ਨੀਟੂ, इस बार आप अ, जो punjab में चार जगह उपचुनाव हो रहे हैं, वहां पर नजर नहीं आ रहे हो, क्या कारण है?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ। ਔਰ ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਮੈਂ ਤੇ ਮੇਰੇ ਬੰਦੇ ਖੜੇ ਆ ਜੀ ਉੱਥੇ, ਤੇ ਉਹਦੇ ਵਾਸਤੇ ਮੈਂ ਆਪਣੇ ਪੂਰਾ ਜ਼ੋਰ ਲਾਉਂਗਾ।
ਹੂੰ। ਹੂੰ।
ਇੱਕ ਗਿੱਦੜਵਾਹੇ ਖੜੇ ਆ ਤੇ ਇੱਕ ਬਰਨਾਲੇ ਖੜੇ ਆ।
ਹੂੰ। ਹੂੰ।
ਤੇ ਮੈਂ ਵੀ ਖੜਾ ਹੋਣ ਗਿਆ ਸੀ, ਸਰਕਾਰਾਂ ਨੇ ਕਿਸੇ ਤਰੀਕੇ ਨਾਲ ਮੈਨੂੰ ਡੇਟ ਦਾ ਨਹੀਂ ਪਤਾ ਲੱਗਣ ਦਾ। ਜੇ ਮੈਨੂੰ ਡੇਟ ਦਾ ਪਤਾ ਲੱਗ ਜਾਂਦਾ ਤੇ ਮੈਂ ਚਾਰੇ ਸੀਟਾਂ ਤੇ ਇੱਕ ਚਾਰੇ ਬੰਦੇ ਖੜੇ ਕਰਨੇ ਸੀ, ਆਪਣੇ ਫੈਮਿਲੀ ਮੈਂਬਰ ਜਿਹੜੇ ਚਾਰੇ ਚਾਰਾਂ ਦੀ ਵੋਟਾਂ ਨਹੀਂ ਪਈਆਂ ਸੀਗੀਆਂ, ਮੈਂ ਉਹੀ ਬੰਦੇ ਖੜੇ ਕਰਨੇ ਸੀ।
ਹੂੰ।
ਤੇ ਮੈਂ ਹੁਣ ਤੇ ਇੱਕ ਬਸ ਇੰਡੀਆ ਕੋ, ਭਾਰਤ ਦੇਸ਼ ਕੋ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਤੁਸੀਂ ਇੱਕ ਮੌਕਾ ਦਿਓ ਔਰ ਮੈਨੂੰ ਤੁਸੀਂ ਪੀਐਮ ਬਣਾਓ ਤੇ ਮੈਂ ਚਾਰ ਘੰਟੇ ਵਾਸਤੇ ਤੁਹਾਡਾ ਦੇਸ਼ ਜ਼ਮੀਨ ਨਾਲ ਕਰਕੇ ਦਿਖਾਇਆ, ਜੋ ਮਰਜ਼ੀ ਕਰਕੇ ਦਿਖਾਓ।
ਹੂੰ। ਹੂੰ। ਅੱਛਾ, ਚਰਨਜੀਤ ਸਿੰਘ ਚੰਨੀ ਨੇ ਅ, ਬੀਤੇ ਦਿਨਾਂ ਇੱਕ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੋਰ ਕੋਈ ਰਾਜਨੇਤਾ punjab ਦਾ ਸੀਐਮ ਨਹੀਂ ਬਣ ਸਕਦਾ, ਪਰ ਨੀਟੂ ਸ਼ਟਰਾਂ ਵਾਲਾ punjab ਦਾ ਸੀਐਮ ਬਣ ਸਕਦਾ।
ਨਹੀਂ, ਮੈਂ ਨਹੀਂ ਬਣਨਾ ਚਾਹੁੰਦਾ। ਇਹ ਚਰਨਜੀਤ ਚੰਨੀ ਭਾਜੀ ਸੀਐਮ ਬਣ, ਮੈਂ ਪੀਐਮ ਬਣੂੰਗਾ ਜੀ। ਮੈਂ ਪੀਐਮ ਬਣਨਾ ਚਾਹੁੰਦਾ। ਮੈਂ ਇਹ ਸੀਐਮ ਦਾ ਅਹੁਦਾ ਜਿਹੜਾ ਚੰਨੀ ਭਾਜੀ ਨੂੰ ਚਾਹੀਦਾ, ਕਿਉਂਕਿ ਚੰਨੀ ਭਾਜੀ ਤੋਂ ਜੇ ਕੋਈ ਹੋਰ ਬੰਦਾ ਬਣਿਆ ਤੇ punjab ਦਾ ਬੇੜਾ ਗਰਕ ਹੋਣਾ, ਇੰਡੀਆ ਦਾ, ਭਾਰਤ ਦੇਸ਼ ਦਾ ਬੇੜਾ ਗਰਕ ਹੋਣਾ, ਕਿਉਂਕਿ ਉਹਨਾਂ ਨੇ ਪੁਲਿਸ ਮਹਿਕਮੇ ਦੀ ਤਨਖਾਹ ਵਧਾਈ ਸੀ, ਸਰਕਾਰੀ ਮਹਿਕਮੇ ਦੀਆਂ ਤਨਖਾਹਾਂ ਵਧਾਈਆਂ ਸੀਗੀਆਂ। ਫਿਰ ਉਹ ਕਹਿੰਦੇ ਸੀ ਜਿਹੜੇ ਪੈਨਸ਼ਨ ਰੋਕੀਆਂ ਆਪਾਂ ਉਹਨਾਂ ਨੂੰ ਬਹਾਲ ਕਰਾਂਗੇ, ਜਿਹੜੇ ਲੋਕਾਂ ਦੀ ਪੈਨਸ਼ਨਾਂ ਬੰਦ ਹੋ ਗਈਆਂ ਸਰਕਾਰੀ ਮਹਿਕਮੇ ਦੀਆਂ, ਔਰ ਸਰਕਾਰੀ ਨੌਕਰੀਆਂ ਮਿਲਣਗੀਆਂ। ਮੰਨ ਲਓ ਕਿ ਜਿਹੜੀ ਚਾਈਨਾ ਵਾ, ਸਾਡੇ ਇੰਡੀਆ ਦੀ, ਸਾਡੇ ਭਾਰਤ ਦੇਸ਼ ਦੀ ਚਾਈਨਾ ਜ਼ਮੀਨ ਦੱਬ ਕੇ ਬੈਠੇ ਹੈ, ਹਜੇ ਤੱਕ ਤੇ ਉਹ ਛੜਾਈ ਨਹੀਂ ਗਏ ਇਹਨਾਂ ਤੋਂ। ਗੱਲਾਂ ਇਹ ਨਹੀਂ ਮਾਰਦੇ ਫਿਰਦੇ, ਇਹ ਦੱਬ ਲੈਂਦੇ ਆ ਕਿਸਾਨਾਂ ਨੂੰ, ਜਵਾਨਾਂ ਨੂੰ, ਕਿਸਾਨਾਂ ਨੂੰ, ਜਵਾਨਾਂ ਨੂੰ ਔਰ ਸਰਕਾਰੀ ਅਦਾਰੇ ਨੂੰ, ਸਾਡੇ ਵਰਗੇ ਗਰੀਬ ਬੰਦਿਆਂ ਨੂੰ ਉਹਨਾਂ ਤੇ ਪਰਚੇ ਪਵਾ ਦਿੰਦੇ ਆ। ਕਿਸੇ ਡੀਸੀ ਨੂੰ ਕਹਿ ਕੇ, ਵੱਡੇ ਅਫਸਰ ਪੁਲਿਸ ਨੂੰ ਕਹਿ ਕੇ, ਉਹਦੇ ਤੇ ਉਹਨੂੰ ਕਹਿ ਕੇ ਕਰਵਾ ਕੇ।
ਨਹੀਂ, ਮੈਂ ਜਿਹੜੀ ਸਟੇਟਮੈਂਟ ਦੀ ਗੱਲ ਪੁੱਛੀ ਹੈ ਕਿ ਤੁਸੀਂ ਕਹਿ ਰਹੇ ਕਿ ਚੰਨੀ ਸੀਐਮ ਬਣਨ, ਮਤਲਬ ਉਹਨਾਂ ਨੇ ਗਲਤ ਸਟੇਟਮੈਂਟ ਦੇ ਦਿੱਤੀ।
ਹਾਂਜੀ, ਨਹੀਂ, ਉਹਨਾਂ ਨੂੰ ਪਤਾ ਨਹੀਂ ਸੀਗਾ ਸਟੇਟਮੈਂਟ ਦਾ, ਪੂਰੀ ਸਟੇਟਮੈਂਟ ਮੇਰੇ ਕੋਲ ਸੀਗੀ। ਮਤਲਬ ਕਿ ਮੈਨੂੰ ਨਹੀਂ ਪਤਾ ਉਹਨਾਂ ਕਿਉਂ ਕਿਹਾ, ਪਰ ਮੈਂ ਪੀਐਮ ਨਹੀਂ, ਮੈਂ ਸੀਐਮ ਨਹੀਂ ਬਣਨਾ ਚਾਹੁੰਦਾ, ਮੈਂ ਪੀਐਮ ਬਣਨਾ ਚਾਹੁੰਦਾ ਯਾਰ। ਮੇਰੇ ਪੀਐਮ ਬਣ ਕੇ ਦਿਖਾਊਂਗਾ ਮੈਂ, ਤਾਂ ਹੀ ਚਾਰ ਘੰਟੇ ਤੇ ਇੰਡੀਆ ਮੇਅਰ ਕਰੂੰਗਾ ਕਿ ਯਾਨੀ ਕਿ ਐਮਪੀ, ਐਮਐਲਏ ਔਰ ਕਾਉਂਸਲਰ, ਸਰਪੰਚ ਸਾਰੇ ਮੇਰੇ ਨਿਗਾਹ ਦੇ ਵਿੱਚ ਹੋਊਗੇ, ਯਾਨੀ ਕਿ ਓਡਾ ਵੱਡਾ ਅਹੁਦਾ ਮੈਂ ਚਾਹੁੰਦਾ। ਮੈਂ
ਪਰ ਇਸ ਵਾਰ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ, ਉਹ 'ਚ ਕੋਈ ਤੁਸੀਂ ਬੰਦਾ ਖੜਾ ਕੀਤਾ ਹੈ ਆਪਣਾ?
ਹੁਣ ਦੇਖੋ ਜੀ, ਮੈਂ ਤੇ ਬੰਦੇ ਦੋ ਖੜੇ ਕੀਤੇ। ਹੁਣ ਸਾਡਾ ਮੁੰਡਾ ਮੰਤਰੀ ਹੈ, ਖੜਾ ਹੋ ਪੁੱਤ।
ਹਾਂ,
ਇਹ ਮੰਤਰੀ ਸਾਡੇ ਦੇਸ਼ ਦਾ ਮੰਤਰੀ ਬਣੂਗਾ, ਇਹ ਆਪਾਂ ਵਾਅਦਾ ਕਰਦੇ ਹਾਂ। ਇਹਦਾ ਇਹਦਾ ਨਹੀਂ ਨਹੀਂ ਮੈਂ ਬਣੂੰਗਾ ਜੀ, ਇਹ ਇਹ ਵੀ ਮੈਨੂੰ ਬਣੂਗਾ।
ਮੰਤਰੀ ਤਾਂ ਤੁਸੀਂ ਨਹੀਂ ਬਣਦੇ।
ਤੇ ਮੈਂ ਵੀ ਦੱਸ ਵੀ ਆਪਣਾ ਨਾਮ ਭਾਈ ਕਾਕੇ ਪੁੱਤ, ਆਪਣਾ ਨਾਮ ਦੱਸ।
ਮੰਤਰੀ।
ਉਹ ਉੱਠ ਕੇ ਦੱਸ ਨਾ ਪੁੱਤ, ਉੱਠ ਉੱਠ ਕੇ ਦੱਸ।
ਮੰਤਰੀ ਹੈ ਮੇਰਾ ਨਾਮ।
ਅਗਲੀ ਵਾਰ ਦੇਖੋ, ਮੈਂ ਜੇ ਨਾ ਰਿਹਾ ਤੇ ਮੇਰਾ ਮੁੰਡਾ ਮੰਤਰੀ ਬਣੂਗਾ ਔਰ ਪ੍ਰਧਾਨ ਮੰਤਰੀ ਬਣੂਗਾ।
ਇਹ ਤਾਂ ਬਹੁਤ ਛੋਟਾ ਹੈ, ਇਹ ਤਾਂ ਬਹੁਤ ਛੋਟਾ।
ਭਾਜੀ, ਆਪਾਂ ਕੋਸ਼ਿਸ਼ ਕਰ ਰਹੇ, ਜੇ ਸਾਡੇ ਘਰ ਦੀਆਂ ਚਾਰ ਵੋਟਾਂ ਨਹੀਂ ਨਾ ਪਈਆਂ ਤੇ ਆਪਾਂ ਵੱਡੇ ਅਹੁਦੇ ਨੂੰ ਆਪਾਂ ਛੋਟੇ ਮੋਟੇ ਹੱਥ ਨਹੀਂ ਮਾਰਨਾ।
ਹਾਂ
ਹੁਣ ਹੁਣ ਆਪਾਂ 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 ਕਿਉਂ ਬਣੀਏ ਵੀ ਆਹ ਵਾਲਾ ਹੈ ਜੀ?
ਹਾਂ
ਅਸੀਂ ਬਣਾਂਗੇ ਸਿੱਧਾ ਪੀਐਮ ਬਣਾਂਗੇ। ਅਸੀਂ ਸੀਐਮ ਕਿਉਂ ਬਣੀਏ?
ਹੂੰ ਹੂੰ
ਛੋਟੇ ਅਹੁਦੇ ਤੇ ਕਿਉਂ ਜਾਈਏ? ਅਸੀਂ ਵੱਡੇ ਅਹੁਦੇ ਦੇਖਾਂਗੇ ਨਾ ਸਿੱਧਾ ਹੀ। ਤੇ ਇਸ ਕਰਕੇ ਆਪਾਂ ਇਹ ਕੋਸ਼ਿਸ਼ ਹੈ ਕਿ ਸਾ ਬਹੁਤੀ ਦੇਰ ਨਹੀਂ ਬਣਨਾ, ਸਿਰਫ ਬਣਨਾ ਆਪਾਂ ਚਾਰ ਘੰਟੇ ਵਾਸਤੇ ਹੈ।
ਹੂੰ
ਪੀਐਮ ਚਾਰ ਘੰਟੇ ਬਣ ਕੇ ਇੰਡੀਆ ਅਮੀਰ ਕਰਕੇ ਆਪਣੇ ਦੇਸ਼ 'ਚ ਵਾਪਸ ਆਏ ਨਾ।
ਫਿਰ
ਸਾਡਾ ਦੇਸ਼ ਅਮਰੀਕਾ ਤੋਂ ਅੱਗੇ ਆ, ਕੈਨੇਡਾ ਤੋਂ ਅੱਗੇ ਆ, ਇੰਗਲੈਂਡ ਤੋਂ ਅੱਗੇ ਆ। ਸਿਰਫ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਆ, ਇੰਡੀਆ ਨੂੰ, ਭਾਰਤ ਦੇਸ਼ ਨੂੰ ਮਾਰ ਦੇ ਰਹੀ ਹੈ।
ਹੂੰ ਅੱਛਾ।
ਤੇ ਆਪਾਂ ਇਸ ਕਰਕੇ ਪੂਰਾ ਸਾਥ ਨਾਲ, ਪੂਰੇ ਜ਼ੋਰ ਨਾਲ ਲੱਗੇ ਆ ਜੀ। ਇੱਕ ਵਾਰੀ ਸਾਨੂੰ ਇੱਕ ਮੌਕਾ ਚਾਹੀਦਾ ਬਸ।
ਅੱਛਾ, ਮਤਲਬ ਕਿ ਤੁਸੀਂ ਚਾਰ ਘੰਟੇ ਲਈ ਕਹਿ ਰਹੇ, ਕਿਵੇਂ ਬਣੋਗੇ ਚਾਰ ਘੰਟੇ ਲਈ? ਕੌਣ ਬਣਾਏਗਾ? ਤੇ ਫਿਰ ਚਾਰ ਘੰਟੇ ਬਾਅਦ ਕੌਣ ਰਹੇਗਾ?
ਦੇਖੋ ਜੀ, ਇੱਦਾਂ ਹੀ ਮਹਿੰਗਾਈ ਰਹੀ ਤੇ ਲੋਕਾਂ ਨੇ ਵੋਟ ਨਹੀਂ ਪਾਣੀ, ਲੋਕਾਂ ਨੇ ਕੁਝ ਹੋਰ ਹੀ ਪਾ ਦੇਣਾ।
ਕਿਹਨੂੰ ਨਹੀਂ ਕਿਹਨੂੰ ਨਹੀਂ ਪਾਣੀ?
ਕਿਸੇ ਪਾਰਟੀ ਨੂੰ ਨਹੀਂ ਪਾਣੀ।
ਅੱਛਾ।
ਕਿਉਂਕਿ ਜੇ ਦੇਖੋ ਸਾਡੇ ਪਿਆਜ਼ ਇੰਨੇ ਮਹਿੰਗੇ, ਆਲੂ ਇੰਨੇ ਮਹਿੰਗੇ ਆ, ਰਾਸ਼ਨ ਇੰਨਾ ਮਹਿੰਗਾ ਹੋ ਗਿਆ ਵਾ, ਤੇ ਜੇ ਦੱਸੇ ਬੱਸਾਂ ਦਾ ਕਿਰਾਇਆ ਇੰਨਾ ਮਹਿੰਗਾ, ਲੁਧਿਆਣੇ ਦਾ ਟੂਲ ਟੈਕਸ ਦਾ ਸਭ ਤੋਂ ਜ਼ਿਆਦਾ ਮਹਿੰਗਾ।
ਹੂੰ ਹੂੰ
ਕਿਸੇ ਐਮਪੀ ਨੇ, ਕਿਸੇ ਐਮਐਲਏ ਨੇ ਕਿਹਾ ਅੱਜ ਤੱਕ ਵੀ ਇੱਦਾਂ ਮਹਿੰਗਾਈ, ਗਰੀਬ ਮਰਦੇ ਪਏ ਆ? ਕੋਈ ਨਹੀਂ ਕਹਿ ਸਕਿਆ ਸਿਵਾਏ ਚਰਨਜੀਤ ਚੰਨੀ ਤੋਂ।
ਪਰ ਇਸ
ਔਰ ਚੰਦਰ ਗਰੇਵਾਲ ਹੋ ਗਿਆ, ਚੰਦਰ ਗਰੇਵਾਲ ਹੋ ਗਿਆ, ਹੱਕ ਵਾਸਤੇ ਲੜਾਈ ਕਰਦਾ ਜਿਹੜਾ, ਠੀਕ ਆ ਜੀ।
ਅੱਛਾ, ਉਹਨਾਂ ਨੇ
ਇੱਕ ਰਾਮੂ ਵਾਲੀਆ ਜੀ, ਉਹ ਵੀ ਲੜਾਈ ਕਰ ਰਹੇ ਹੱਕ ਵਾਸਤੇ। ਹੋਰ ਵੀ ਸਾਡੇ ਬ- ਕਾਫੀ ਜਿਹੜੇ, ਮੇਰਾ ਨਾਮ ਨਹੀਂ ਯਾਦ, ਵੀ ਸਾਰੇ ਉਹ ਮਤਲਬ ਲੜ ਰਹੇ ਆ ਇੱਥੇ ਇਸ ਭਾਰਤ ਦੇਸ਼ ਵਾਸਤੇ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਉਹ ਕਹਿ ਰਹੇ ਕਿ ਅਸੀਂ ਬਹੁਤ ਸੀ ਸਰਕਾਰੀ ਨੌਕਰੀਆਂ ਦਿੱਤੀਆਂ ਨੇ ਤੇ ਹੁਣ ਜਿਮਨੀ ਚੋਣਾਂ ਵੀ ਹੋ ਰਹੀਆਂ ਨੇ, ਉੱਥੇ ਵੀ ਵਾਅਦੇ ਪੂਰੇ ਕਰ ਰਹੇ ਨੇ।
ਜੇ ਦਿੱਤੀਆਂ ਦਿੱਤੇ ਹੋਣੇ, ਪਰ ਮੈਨੂੰ ਤੇ ਸਾਨੂੰ ਤਾਂ ਨਹੀਂ ਨਾ ਮਿਲੀਆਂ।
ਤੁਸੀਂ ਤਾਂ ਕਹਿ ਰਹੇ ਮੈਂ ਚੋਣਾਂ ਲੜਨੀ, ਫਿਰ ਨੌਕਰੀ ਵੀ ਮੰਗਦੇ।
ਨਹੀਂ, ਨੌਕਰੀ ਸਾਡੇ ਘਰ ਦੇ ਵਿੱਚ ਹਾਲਤ ਦੇਖੋ ਜੀ, ਜੇ ਆਪਾਂ ਹੋਈਏ ਇੰਨੇ ਅਮੀਰ ਤੇ ਇਹਦੇ ਲੋਕਾਂ ਵਾਸਤੇ ਲੜ ਰਹੇ ਹਾਂ, ਤੇ ਇਹ ਨਹੀਂ ਕਿ ਬੰਦਾ ਕੀ ਮੈਂ ਕਹਿੰਦਾ ਇੱਕ ਵਾਰੀ ਕਿ ਸ਼ਰੀਫ ਬੰਦੇ ਨੂੰ ਵੋਟ ਪਾ ਕੇ ਜਿਤਾਓ, ਫਿਰ ਪਤਾ ਲੱਗੂਗਾ।
ਹੂੰ
ਦੇਖੋ, ਇਹ ਫੜਾਂ ਬੜੀਆਂ ਮਾਰਦੇ, ਗੱਲਾਂ ਬਹੁਤ ਕਰਦੇ ਆ, ਪਰ ਮੈਂ ਕਹਿੰਦਾ ਇੱਕ ਵਾਰੀ ਸਿਰਫ ਇੱਕ ਮੌਕਾ ਮੰਗਦਾ।
ਹੂੰ
ਇੱਕ ਮੌਕਾ ਜੇ ਮਿਲ ਗਿਆ ਨਾ ਤੇ ਦੇਸ਼ ਤੇ ਭਾਰਤ ਦੇਸ਼ ਇੰਡੀਆ ਆਜ਼ਾਦ ਕਰੇਗਾ। ਵਾਕਈ ਬੰਦੇ ਨੂੰ ਮੌਕਾ ਮਿਲਿਆ ਜੀ। ਔਰ ਮੈਂ ਆਪਣੀ ਗੱਲ ਕੀਤੀ ਹੈ ਜੀ, ਜੇ ਕਿਸੇ ਨੂੰ ਬੁਰਾ ਲੱਗਾ ਤੇ ਮੈਂ ਮਾਫੀ ਮੰਗਦਾ, ਪਰ ਵੋਟਾਂ ਪਾ ਕੇ ਸਿਰਫ ਮੈਨੂੰ ਚਾਰ ਘੰਟੇ ਵਾਸਤੇ ਤੁਸੀਂ ਪੀਐਮ ਬਣਾਓ। ਮੈਂ ਚੰਨੀ ਸਾਹਿਬ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਜਿਹਨਾਂ ਨੇ ਮੈਨੂੰ ਇੰਨਾ ਆਦਰ ਮਾਨਤਾ ਵੀ ਸੀਐਮ ਨੀਟੂ ਸ਼ਟਰਾਂ ਨੂੰ ਬਣਾਓ, ਪਰ ਮੈਂ ਚੰਨੀ ਸਾਹਿਬ ਪੀਐਮ ਬਣਨਾ ਚਾਹੁੰਦਾ, ਮੈਂ ਸੀਐਮ ਬਣਨਾ ਨਹੀਂ ਚਾਹੁੰਦਾ।
ਠੀਕ।